शाही नहीं चलेगी।
नहीं चलेगी, नहीं चलेगी।
धक्केशाही नहीं चलेगी।
नहीं चलेगी, नहीं चलेगी।
आवाज दो। आवाज दो। जो हमसे टकराएगा, जो हमसे टकराएगा, आवाज दो।
चूर चूर हो जाएगा। चूर चूर हो जाएगा।
धक्केशाही नहीं चलेगी।
नहीं चलेगी, नहीं चलेगी।
गुंडागर्दी नहीं चलेगी।
ਮੰਤਰੀ ਰਾਮ, ਜ਼ਿਲ੍ਹਾ ਪ੍ਰਧਾਨ ਸਫਾਈ ਸੇਵਕ ਨਗਰ ਪਟਿਆਲਾ। ਸੋ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਮਤਲਬ ਸਾਡੇ ਹੰਸਾ ਪ੍ਰਧਾਨ ਜੀ ਦੀ ਰਹਿਨੁਮਾਈ ਹੇਠ ਰੱਖੀ ਗਈ ਹੈ। ਜਿਹੜਾ ਸਾਡੇ ਯੂਨੀਅਨਾਂ ਬਣਦੀਆਂ, ਚਾਹੇ ਉਹ ਪਟਿਆਲਾ ਹੋਵੇ, ਚਾਹੇ ਉਹ ਸਨੌਰ ਹੋਵੇ, ਚਾਹੇ ਉਹ ਰਾਜਪੁਰਾ ਹੋਵੇ, ਕਿਸੇ ਵੀ ਸਾਈਡ ਤੇ ਹੋਵੇ, ਸਾਡੀ ਜਿਹੜੀ ਠੀਕ ਹੈ ਯੂਨੀਅਨਾਂ ਬਣੀ ਹੁੰਦੀ ਹੈ, ਪਰ ਸਾਡੀ ਕੋਈ ਜਾਤੀ ਲੜਾਈ ਨਹੀਂ ਹੁੰਦੀ, ਸਾਡੇ ਕੋਈ ਮਤਭੇਦ ਨਹੀਂ ਹੁੰਦੇ। ਸਾਡੇ ਠੀਕ ਹੈ, ਸਾਡੇ ਵਿਚਾਰਾਂ ਦੀ ਲੜਾਈ ਹੁੰਦੀ ਹੈ। ਜਿਸ ਤਰੀਕੇ ਨਾਲ ਸਾਡੇ ਜਿਹੜੇ 31 ਅਗਸਤ ਨੂੰ ਜਿਹੜੇ ਸਾਡੇ ਭਰਾ ਜਿਹੜੇ ਰਜਿੰਦਰ ਜੀ ਜਾਂ ਉਹਨਾਂ ਦੀ ਜਿਹੜੀ ਟੀਮ, ਉਹ ਸਾਡੇ ਜਿਹੜੇ ਸਨੌਰ ਤੋਂ ਜਿਹੜੇ ਸਾਡੇ ਪ੍ਰਧਾਨ ਜੀ ਨੇ ਨੰਦ ਲਾਲ ਜੀ, ਇਹਨਾਂ ਵੱਲੋਂ ਜਿਹੜਾ ਮਤਲਬ ਹੋਇਆ, ਸੋ ਉਹਨਾਂ ਨੇ ਦੂਸਰੀ ਪਾਰਟੀ ਵੱਲੋਂ ਜਿਹੜਾ ਐਲੀਗੇਸ਼ਨ ਲਗਾਇਆ ਗਿਆ ਨਾ, ਅੱਜ ਇਹ ਤੁਹਾਡੇ ਮੀਡੀਆ ਰਾਹੀਂ ਅਸੀਂ ਉਸ ਨੂੰ ਇੱਕ ਇਹ ਕਹਿੰਦੇ ਵੀ ਗਲਤ ਲਗਾਇਆ ਗਿਆ, ਕਿਉਂਕਿ ਕਿਸੇ ਵੀ ਸੀਸੀਟੀਵੀ ਕਵਰੇਜ ਦੇ ਵਿੱਚ ਨਹੀਂ ਆਇਆ। ਲੜਾਈ ਹੁੰਦਾ, ਝਗੜਾ ਹੁੰਦਾ ਆ, ਐਲੀਗੇਸ਼ਨ ਤਾਂ ਕੋਈ ਵੀ ਲਗਾ ਸਕਦਾ, ਮੈਂ ਲਗਾ ਸਕਦਾ, ਕੋਈ ਵੀ ਲਗਾ ਸਕਦਾ, ਬਟ ਗੱਲ ਇਹ ਹੈ ਵੀ ਜਿਹੜਾ ਐਲੀਗੇਸ਼ਨ ਉਹਨਾਂ ਲਗਾਇਆ, ਉਹ ਗਲਤ ਲਗਾਇਆ ਗਿਆ ਹੈਗਾ, ਕਿਉਂਕਿ ਸਾਡਾ ਜਿਹੜੀ ਲੜਾਈ ਆ ਹੁੰਦੀ ਹੈ ਨਾ, ਉਹ ਵਿਚਾਰਾਂ ਦੀ ਲੜਾਈ ਆਉਂਦੀ ਹੈ, ਕੋਈ ਦੂਸਰੀ ਹੱਥਾਂ ਸਾਡਾ ਜਿਹੜਾ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਔਰ ਪ੍ਰਧਾਨ ਜੀ ਕੀ ਰਹਿਨੁਮਾਈ ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਹੁਣੀ ਬੈਠ ਕੇ ਵੀ ਜਿਹੜਾ ਅਗਲਾ ਸਟੈਪ ਜਿਹੜਾ ਹੋਊਗਾ, ਅਸੀਂ ਰੀਜਨ ਪ੍ਰਧਾਨ ਜੀ ਕੀ ਲੈਟਰ ਹੈਡ, ਉਹਨਾਂ ਕੀ ਲੈਟਰ ਪੈਡ ਤੇ ਔਰ ਜ਼ਿਲ੍ਹਾ ਪ੍ਰਧਾਨ ਕੀ ਲੈਟਰ ਪੈਡ ਤੇ ਔਰ ਐਸਐਸਪੀ ਸਾਹਿਬ ਨੂੰ ਇਹ ਲੈਟਰ ਦੇਵਾਂਗੇ। ਉਹਦੇ ਵਿੱਚ ਕਲੀਅਰ ਕਰ ਦਾਂਗੇ ਇਸ ਗੱਲ ਨੂੰ, ਅਗਰ ਸਾਡੇ ਮੁਲਾਜ਼ਮਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਗਿਆ, ਉਹਨੂੰ ਮਤਲਬ ਰੱਦ ਨਾ ਕੀਤਾ ਗਿਆ, ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਨਗਰ ਕੌਂਸਲ ਜਿਹੜੇ ਸਾਡੇ ਸਨੌਰ ਦੇ ਵਿੱਚ ਕੂੜਾ ਗੇਰਾਂਗੇ, ਉਹ ਜਿਹੜਾ ਸਾਡਾ ਥਾਣਾ ਜਿਹੜਾ ਸਨੌਰ ਦੇ ਵਿੱਚ, ਉਹਦੇ ਗੇਟ ਦੇ ਮੂਹਰੇ ਵੀ ਕੂੜਾ ਗੇਰਾਂਗੇ ਅਸੀਂ, ਅਗਰ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੇ ਜਿਹੜੇ ਮੁਲਾਜ਼ਮਾਂ ਖਿਲਾਫ ਜਿਹੜਾ ਪਰਚਾ ਰੱਦ ਨਹੀਂ ਕੀਤਾ।
ਅਸੀਂ ਪਹਿਲਾਂ ਪ੍ਰਸ਼ਾਸਨ ਦਾ ਅਸੀਂ ਆਪਣਾ ਪੱਖ ਰੱਖਾਂਗੇ। ਜੇ ਨਹੀਂ ਸੁਣਵਾਈ ਹੋਈ, ਫਿਰ ਅਸੀਂ ਨਿਊ ਪੰਜਾਬ ਲੈਵਲ ਤੇ ਹੀ ਸਾਰਾ ਕੰਮ ਚੱਲੇਗਾ, ਵੀ ਚਾਹੇ ਸਾਨੂੰ ਸਾਰੀ ਸਟ੍ਰਾਈਕ ਕਰਨੀ ਪਵੇ, ਵੀ ਜੇ ਸਾਡੇ ਝੂਠੇ ਪਰਚੇ ਜਿਹੜੇ ਹੋਏ ਆ ਨਾ ਕੈਂਸਲ ਕੋਲ ਲੈ ਕੇ ਜਾਣੀ ਪਵੇ ਟਰਾਲੀਆਂ ਭਰ ਕੇ, ਵੀ ਜਦੋਂ ਸਾਨੂੰ ਇਨਸਾਫ ਨਹੀਂ ਮਿਲਦਾ। ਜੇ ਸਾਡੇ ਨਾਲ ਧੱਕਾ ਕਰਨਗੇ ਤਾਂ ਅਸੀਂ ਇਹ ਕੰਮ ਕਰਾਂਗੇ। ਜੇ ਸਾਡੇ ਨਾਲ ਪਿਆਰ ਦੇ ਨਾਲ ਪ੍ਰਸ਼ਾਸਨ ਸਾਡਾ ਪੱਖ ਸੁਣੇਗਾ ਔਰ ਰੱਖੇਗਾ ਤਾਂ ਫਿਰ ਅਸੀਂ ਉਹਨਾਂ ਦੇ ਨਾਲ ਪ੍ਰਸ਼ਾਸਨ।
ਮੇਰਾ ਨਾਮ ਨੰਦ ਲਾਲ ਹੈ, ਨਾਮ ਨੰਦ ਲਾਲ ਹੈ ਜੀ। ਮੈਂ ਸਫਾਈ ਸੇਵਕ ਐਂਡ ਅਦਰ ਵਰਕਰ ਯੂਨੀਅਨ ਨਗਰ ਕੌਂਸਲ ਸਨੌਰ ਦੇ ਪ੍ਰਧਾਨ ਹੈ। ਤੇ ਜਿਹੜਾ ਇਹਨਾਂ ਨੇ ਮੇਰੇ ਤੇ ਝੂਠਾ ਪਰਚਾ ਕਰਾਇਆ, ਗੱਲ ਸਾਰੀ ਪ੍ਰਧਾਨ ਜੀ ਨੇ ਦੱਸ ਹੀ ਦਿੱਤੀ ਕਿ ਰਜਿੰਦਰ ਕੁਮਾਰ ਦਾ ਕੋਈ ਵੀ ਮੈਟਰ ਨਹੀਂ ਸੀਗਾ ਉਸ ਵਿੱਚ। ਇੱਕ ਅਜੇ ਕੁਮਾਰ ਹੈ ਮੁੰਡਾ, ਉਹਦੀ ਦਵਿੰਦਰ ਸਿੰਘ ਮੇਟ ਨਾਲ ਕੰਮ ਪਿੱਛੇ ਬਹਿਸ ਹੋਈ ਸੀਗੀ। ਇਹਨਾਂ ਦੇ ਹੀ ਮੈਂਬਰ ਨੇ ਕਿਸੇ ਨੇ ਰਜਿੰਦਰ ਕੁਮਾਰ ਨੂੰ ਫੋਨ ਕਰਕੇ ਬੁਲਾਇਆ ਇੱਥੇ ਵੀ ਭਾਈ ਇੱਥੇ ਬਹਿਸ ਹੋ ਰਹੀ, ਆ ਜਾ। ਉਹ ਆਇਆ ਇੱਥੇ, ਕਹਿੰਦਾ ਅਸੀਂ ਧਰਨਾ ਲਾਏਂਗੇ।
ਮੇਟ ਸਾਹਿਬ ਨੇ ਕਿਹਾ ਤੁਸੀਂ ਧਰਨਾ ਲਾਓ, ਅਸੀਂ ਆਪਣੇ ਕੰਮਾਂ ਤੇ ਚਲੇ ਗਏ। ਉਸ ਤੋਂ ਬਾਅਦ ਰਜਿੰਦਰ ਕੁਮਾਰ ਆਪਣੇ ਘਰ ਗਿਆ, ਪਟਿਆਲੇ ਮੀਟਿੰਗਾਂ ਵੀ ਅਟੈਂਡ ਕਰਕੇ ਆਇਆ, ਮੀਟਿੰਗ ਅਟੈਂਡ ਕਰਕੇ ਆਇਆ ਪਟਿਆਲੇ, ਸਭ ਕੁਝ ਕਰਕੇ ਆਇਆ। ਉਹਦਾ ਸਾਡੇ ਕੋਲ ਪ੍ਰੂਫ ਵੀ ਪਿਆ, ਆਹ ਫੋਟੋਆਂ ਪਈਆਂ ਉਹਦੀਆਂ। ਆਹ ਖੜ੍ਹਾ ਰਜਿੰਦਰ ਕੁਮਾਰ, ਇਹ 31 ਤਰੀਕ ਦੀ ਫੋਟੋ ਹੈ 3:30 ਵਜੇ ਦੀ, ਉਹਦੇ ਨਾਮ ਟਾਈਮ ਸਭ ਕੁਝ ਮੈਂਸ਼ਨ ਹੋ ਰਿਹਾ, ਠੀਕ ਹੈ ਜੀ। ਉਸ ਤੋਂ ਬਾਅਦ ਰਾਤ ਨੂੰ 8 ਵਜੇ ਉਹਨੂੰ ਅਟੈਕ ਹੁੰਦਾ ਜੀ, ਰਾਤ ਨੂੰ 8 ਵਜੇ ਅਟੈਕ ਹੋਇਆ ਉਹਨੂੰ। ਜੇ ਕੁੱਟਮਾਰ ਸਵੇਰੇ ਕੀਤੀ ਸੀਗੀ ਤਾਂ ਸਵੇਰੇ ਕਿਉਂ ਨਹੀਂ ਉਹਨਾਂ ਨੇ ਕਾਰਵਾਈ ਕੀਤੀ ਸਾਡੇ ਤੇ? ਸਵੇਰੇ ਹੀ ਪਰਚਾ ਦਰਜ ਕਰਾਉਂਦੇ, ਸਵੇਰੇ ਜਾਂਦੇ ਉਹ ਉਹਦਾ।
ਹਸਪੀਟਲ ਜਾਂਦਾ।
ਫਿਰ ਸਾਡੇ ਕੋਲ ਬਕਾਇਦਾ ਵੀਡੀਓ ਪਈ ਆ ਉਹਦੀ, ਜਿੱਦਾਂ ਉਹ ਠੀਕ ਠਾਕ ਆਇਆ ਦਫ਼ਤਰ 'ਚ ਉੱਦਾਂ ਹੀ ਠੀਕ ਠਾਕ ਜਾ ਰਿਹਾ ਸਕੂਟਰ 'ਤੇ। ਜੇ ਕੁਛ ਨਹੀਂ ਹੋਇਆ ਜੀ ਉਸ ਨੂੰ, ਕਿਸੇ ਬੰਦੇ ਨੇ ਹਾਲੇ ਉਫ ਤੱਕ ਨਹੀਂ ਕੀਤਾ, ਕੁੱਟਮਾਰ ਤਾਂ ਦੂਰ ਦੀ ਗੱਲ ਹੈ। ਗੱਲ ਸਾਰੀ ਦਵਿੰਦਰ ਸਿੰਘ ਮੇਟ ਨਾਲ ਹੋਈ ਸੀਗੀ, ਕੰਮ ਪਿੱਛੇ ਸੀ। ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹਾਂਗਾ, ਇਹਨਾਂ ਦਾ ਜਿਹੜਾ ਘਰੇਲੂ ਫੈਮਿਲੀ ਮੈਟਰ ਚੱਲ ਰਿਹਾ, ਸ਼ਾਇਦ ਉਹਦੇ ਕਰਕੇ ਟੈਨਸ਼ਨ ਲੇਗਾ, ਕਿਉਂਕਿ ਇਹਦੇ ਭਰਾ ਨੇ ਤਾਂ ਜ਼ਮੀਨ ਜਮੂਨ ਜਿਹੜਾ ਕੋਈ ਨਾ ਚੱਲ ਰਿਹਾ ਘਰੇਲੂ ਮੈਟਰ, ਸਾਨੂੰ ਆ ਚਲੋ ਕਿਸੇ ਦੇ ਘਰੇਲੂ ਮੈਟਰ 'ਤੇ ਬੋਲਣ ਦੀ ਉਹ ਨਹੀਂ, ਪਰ ਸਾਡੇ 'ਤੇ ਆਈ ਹੈ, ਹੁਣ ਅਸੀਂ ਬੋਲਾਂਗੇ।
ਮੈਟਰ ਹੋਇਆ ਸੀ ਝਗੜਾ ਮੇਟ ਦਾ, ਕੀ ਚੱਕਰ ਸੀਗਾ ਜੀ ਉਹ?
ਝਗੜਾ ਤਾਂ ਕੋਈ ਨਹੀਂ ਹੋਇਆ, ਇਹ ਵਿੱਚ ਥੋੜ੍ਹਾ ਮੁਲਾਜ਼ਮਾਂ ਦੇ ਦੋ ਗਰੁੱਪ ਨੇ, ਸਫਾਈ ਵਾਲਿਆਂ ਦੇ, ਸਾਡੀ ਬ੍ਰਾਂਚ ਵਾਲਿਆਂ ਦੇ, ਇਹ ਆਪਸ ਵਿੱਚ ਮਾੜਾ ਮੋਟਾ ਬੋਲ ਪਏ, ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਹੋਇਆ। ਡਿਊਟੀਆਂ ਪਿੱਛੇ ਇਹ ਹੁੰਦੀ ਰਹਿੰਦੀ ਆ ਮਾੜੀ ਮੋਟੀ, ਪਰਿਵਾਰ ਦੇ ਵਿੱਚ ਬੋਲ ਪੈਂਦੇ ਨੇ ਉੱਚਾ ਨੀਵਾਂ ਇੱਕ ਦੂਸਰੇ ਨਾਲ, ਹੋਰ ਕੋਈ ਝਗੜਾ ਨਹੀਂ ਹੋਇਆ ਇਹਨਾਂ ਦਾ ਜ਼ਿਆਦਾ। ਪਰਚਾ ਦਰਜ ਦਾ ਦੇਖੋ ਪੁਲਿਸ ਦਾ ਮੈਟਰ ਆ, ਮੈਂ ਤਾਂ ਆਪਣੇ ਦਫ਼ਤਰ ਦਾ ਉਹ ਕਰ ਸਕਦਾ। ਜੇ ਮੇਰੇ ਕੋਲ ਇਹ ਸ਼ਿਕਾਇਤ ਕਰਨਗੇ ਲਿਖਤੀ ਕੋਈ ਲੜਾਈ ਦੀ ਤਾਂ ਮੈਂ ਜ਼ਰੂਰ ਇਨਕੁਆਇਰੀ ਕਰਾਂਗਾ, ਜਿਹੜਾ ਵੀ ਕੋਈ ਜ਼ਿੰਮੇਵਾਰ ਹੋਵੇਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।